ਲਓ ਜੀ, ਪੂਨਮ ਲਿਆਈ ਆ ਆਪਣੇ ਵਾਸਤੇ ਸ਼ੇਕ ਬਣਾ ਕੇ ਸਾਰਿਆਂ ਵਾਸਤੇ, ਤੇ ਚਾਹ ਦਾ ਆਰਡਰ ਮਾਰਿਆ ਸੀ ਤੇ ਕਹਿੰਦੇ ਨਹੀਂ ਜੀ ਸ਼ੇਕ ਪੀਓ।
ਅਸੀਂ ਚਾਹ ਪੀਣੀ ਆ।
ਹੂੰ।
ਗਰਮੀ ਜ਼ਿਆਦਾ।
ਇਹ
ਮੈਂ ਮੁੜ ਕੇ ਆਖਣ ਸਬਜ਼ੀ ਨੀ ਸਵਾਦ ਬਣੀ ਸਾਰੇ ਟਮਾਟਰ।
ਨਹੀਂ ਨਹੀਂ ਬਣੇਗੀ। ਆਹੋ, ਇਹ ਕਿਹੜਾ ਸਵਾਦ ਬਣਦੀ ਜੀ।
ਆਹੋ, ਉਹ ਹੀ ਗੁਰੀ ਨੇ ਪਲੇਟ ਭਰ ਲਈ ਉਹ ਟਮਾਟਰਾਂ ਨਾਲ। ਹੈਂ, ਸੁੱਟੀ ਨਾ। ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਅੱਜ ਨਵੇਂ ਵਲੌਗ 'ਚ। ਮਨ ਕੀ ਕਰਨ ਡਿਆ ਓਏ? ਇੱਥੇ ਲਾਉਣੇ ਆ? ਲਓ ਗਾਈਸ, ਇੱਥੇ ਲਾਉਣੇ ਆਪਾਂ ਅੱਜ ਬੂਟੇ। ਲਿਆਂਦੇ ਆ ਤਿੰਨ। ਇੱਕ ਲਿਆਂਦਾ ਅੰਬ, ਅਮਰੂਦ ਤੇ ਅਨਾਰ। ਇੱਥੇ ਧੁੱਪ ਵੀ ਪੈ ਜਾ ਕਰੂਗੀ ਤੇ ਛਾਂ ਵੀ ਮਿਲ ਜਾ ਕਰੂਗੀ। ਇੱਥੇ ਇਹਨਾਂ ਨਾਲ ਨਾਲ ਕੀਤੀ ਹੈ ਸਫਾਈ। ਇੱਧਰ ਹੋ ਗਏ ਨਿੰਬੂ ਆਪਣੇ ਤਿਆਰ। ਹੁਣ ਪਾਣੀ ਲਾਵਾਂਗੇ ਦੋ ਤਿੰਨ ਚੰਗੀ ਤਰ੍ਹਾਂ ਭਰ ਕੇ। ਇੱਕ ਵਾਰੀ ਲਾਤਾ ਤੇ ਨਿੰਬੂ ਕਾਫੀ ਲੱਗ ਗਏ ਆ।
ਇੱਧਰ ਲਾਵਾਂਗੇ। ਤੇ ਖੱਡਾ ਚੌੜਾ ਕਰੋ ਫਿਰ, ਚੰਗਾ ਚੌੜਾ।
ਇੱਧਰ ਇੱਕ ਬੰਦਾ ਸੱਦਿਆ ਦਿਹਾੜੀ ਤੇ ਆਪਾਂ। ਹੈ ਓਏ,
ਚੱਲ ਪਾਣੀ ਲਿਆਓ, ਲਾ ਦਈਏ ਇਹਨਾਂ ਨੂੰ ਚੱਕਣੇ।
ਲੀਚੀਆਂ ਵਾਹਵਾ ਲੱਗ ਗਈਆਂ। ਬਸ ਹਨੇਰੀ ਨਾ ਆਵੇ, ਉਹਦੇ ਨਾਲ ਝੜ ਝੁੜ ਨਾ ਜਾਣ। ਅੱਧੀਆਂ ਤੇ ਝੜ ਗਈਆਂ ਨੇ। ਇੱਧਰ ਵੇਖੋ ਟਮਾਟਰ। ਹੁਣ ਫੇਰ ਵੱਲਾਂ ਲਿਆ ਕੇ ਲਾਵਾਂਗੇ। ਹੁਣ ਇਹਨੂੰ ਵੇਖ ਲੈਨੇ, ਬੀਜ ਰੱਖਾਂਗੇ ਇਸੇ ਟਮਾਟਰ ਦਾ। ਤੇ ਵਧੀਆ ਰਹੀਆਂ ਵੱਲਾਂ ਇਹਦੀਆਂ, ਬੜਾ ਟਮਾਟਰ ਲੱਗਾ ਸੀ। ਇੱਧਰ ਭਿੰਡੀਆਂ ਆਹ ਵੇਖ ਲਓ, ਇੱਧਰ ਭਿੰਡੀਆਂ ਸੀ ਤੇ ਆਹ ਵੇਖ ਲਓ, ਤੁਹਾਨੂੰ ਮੈਂ ਜਿਹੜੀ ਉਹ ਵਿਖਾਈਆਂ ਕਰੇਲੇ ਦੀਆਂ ਵੱਲਾਂ। ਆਹ ਵੇਖੋ ਕਰੇਲੇ, ਕਰੇਲੇ ਲੱਥਣ ਡੇ ਆਪਣੇ।
ਤੇ ਭਿੰਡੀਆਂ ਡੈਡੀ ਰੋਜ਼ ਟੁੱਟਣ ਫੇਰ ਗੱਲ ਬਣਦੀ ਆ।
ਭਿੰਡੀਆਂ ਹੁਣ ਤੋੜ ਲਓ ਫਿਰ।
ਹੁਣ ਵੀ ਕਿੰਨੀਆਂ ਲੱਗੀਆਂ।
ਹੁਣ ਵਿਹਲੇ ਹੋ ਤਾਂ ਤੋੜ ਲਓ। ਨਹੀਂ, ਬਾਅਦ ਚ ਫਿਰ ਗੋਡੀ ਦਿੰਦੇ ਰਹਿਣਾ। ਇੰਨਾ ਕੁ ਜਿਹੜਾ ਜਿਹੜਾ ਚਾਰ ਚੁਫੇਰੇ ਗੋਡੀ ਆ ਜੇ ਕਹੀ ਨੂੰ। ਉਹ ਮੈਂ ਵੇਖਿਆ ਦੂਜੇ ਦੂਸਰੇ ਆਏ ਨੇ। ਹਾਂ,
ਇੱਥੇ ਇੱਕ ਉਹ ਲਾਇਆ ਨਿੰਬੂ ਦਾ ਬੂਟਾ ਲਾਇਆ ਇੱਕ ਹੋਰ ਅਸੀਂ।
ਹੋ ਗਿਆ ਫਿਰ।
ਕਿੱਥੇ ਆ? ਹੂੰ
ਵਧਣ ਨਹੀਂ ਗਿਆ।
ਵਧਣ ਤੁਰਿਆ ਤੇ ਹੈਗਾ ਵੈਸੇ। ਉਹ ਉਹਦੀ ਸਗੋਂ ਦਾਬ ਲਾਉਣੀ ਚਾਹੀਦੀ ਉਹਦੀ, ਉਹ ਉਹਨੂੰ ਬਾਰਾਂ ਮਹੀਨੇ ਲੱਗਦੇ ਨਿੰਬੂ।
ਇਹ ਸੰਤਰਿਆਂ ਦਾ ਹੈ ਨਾ।
ਅੱਛਾ, ਇਹ ਸੰਤਰੇ ਦਾ ਵਾ। ਅੱਛਾ, ਰੋੜੀ ਅਜੇ ਵੀ ਬੜੀ ਹੈ ਨਾਲ ਨਾਲ। ਇੱਥੇ ਇੱਥੇ ਖੁਰਲੀ ਬਣ ਜੇ ਨਾਲ ਨਾਲ ਤੇ ਵਧੀਆ।
ਉਹ ਬੂਟੇ ਕਿੱਥੇ ਲਾਉਣ ਦੇ? ਪਹਿਲੋਂ ਸਮਝ ਲਓ। ਨਹੀਂ ਐਂ ਕਰੋ,
ਇੱਥੇ ਖੁਰਲੀ ਯਾਰ ਬੂਟੇ ਯਾਰ, ਜੇ ਇੱਥੇ ਕੋਈ ਕੰਮ ਕੀਤਾ ਤੇ ਫਿਰ
ਉਹ ਤੇ ਦੱਸਿਆ ਵੀ ਜੇ ਖੁਰਲੀ ਬਣਾਉਣੀ ਨਾ ਪੁੱਟ।
ਇਹ ਕਰਨਾ ਹੁੰਦਾ ਤਾਂ ਹੁਣ ਹੋ ਜਾਣਾ।
ਨਹੀਂ, ਫਿਰ ਨਾ ਲਾ ਬੂਟੇ, ਗਲਤ ਜਗ੍ਹਾ ਨਾ ਲਾ ਦੇ। ਪਹਿਲੋਂ ਸੋਚ ਲਓ।
ਮੈਂ ਕਹਿੰਦਾ ਇੱਥੇ ਲਾ ਦੇ ਗੁਰਮਾ। ਆ ਵੇ
ਇੱਥੇ ਲਿਆ ਫਿਰ ਗੁਰੂ, ਇੱਥੇ ਪੁੱਟ,
ਗੁਰਮਾ, ਜੇ ਇੱਥੇ ਬਾਈ ਜੇ ਸ਼ੈੱਡ ਬਣਾਉਣਾ ਪੈ ਗਿਆ ਫਿਰ ਪੁੱਟਣੇ ਪੈਣੇ ਆ।
ਇੱਥੇ ਲਾਓ ਫਿਰ।
ਜੇ ਇੱਥੇ ਖੁਰਲੀ ਬਣਾਈ ਨਾਲ ਨਾਲ ਇੱਥੇ ਖੁਰ ਘਰ ਦੇ ਖੁਰਲੀ ਬਣਾਤੀ ਲੰਮੀ ਤੇ ਮੇਰਾ ਇਰਾਦਾ ਇੱਥੇ
ਇੱਕ ਇੱਥੇ ਲਾ ਦੇ।
ਇੱਥੇ ਫਿਰ ਇਹਨੂੰ ਪੁੱਟੋ ਫਿਰ ਪਹਿਲਾਂ।
ਆ ਇਹਨੂੰ ਪੁੱਟ ਦੇਣਾ
ਇਹ ਡਿੱਗਾ ਤੇ ਨੇ ਵੀ ਨਹੀਂ ਹੋਣ ਦੇਣੇ ਜਿਹੜੇ ਲਾਉਣੇ।
ਆ, ਇਹਨੂੰ ਸਵੇਰੇ ਪੁੱਟ ਲਾਂਗੇ। ਖੱਡਾ ਪੁੱਟ ਦੇ ਤੂੰ ਇੱਥੇ, ਖੱਡਾ ਪੁੱਟ ਲਓ ਅੰਬ ਵਾਸਤੇ। ਇੱਥੇ ਅੰਬ ਲਾ, ਅੰਬ ਲਾਓ ਇੱਥੇ।
ਹੂੰ ਇੱਥੇ ਲਾਈਏ ਜਾਂ ਇੱਥੇ ਲਾਈਏ?
ਨਹੀਂ, ਇੱਥੇ ਲਾਓ, ਇੱਥੇ ਕੰਮ। ਇਹ ਇੱਥੇ ਆਵੇ ਅੰਬ, ਫੇਰ ਗੱਲ ਬਣਨੀ। ਅੰਬ ਨੇ ਵੀ ਖਿਲਰਨਾ ਹੈਂ।
ਪੱਠੇ ਤੁਹਾਡੇ ਫੇਰ ਨਹੀਂ ਹੋਇਆ ਕਰਨੇ, ਪੱਠੇ ਨਹੀਂ ਹੋਣੇ ਬਾਅਦ ਚ।
ਚੱਲ ਰਹਿਣ ਤਾਂ, ਸਬਜ਼ੀ ਸੁਬਜ਼ੀ ਲਾਵਾਂਗੇ। ਨਹੀਂ, ਪੱਠੇ ਤੇ ਪੱਠੇ ਕਿਹੜੇ ਅੱਗੇ ਹੋਣਗੇ।
ਇਹ ਥੱਲੇ ਵੀ ਨਹੀਂ ਹੋਏ ਬਾਈ।
ਹੂੰ
ਇੱਥੇ ਮਾਰਦੇ ਗੁਰਮਾ ਟੋਇਆ ਡੂੰਘਾ।
ਰੱਖ ਦੁੱਧੂ।
ਇੱਕ ਨਿੰਮ ਦਾ ਬੂਟਾ ਵੇਖੀ ਰੜੀ ਜੀ, ਨਿੰਮ ਦਾ।
ਕਰਦੇ ਚੌੜਾ। ਹੂੰ
ਰਾਜੂ ਕੋ ਵੇਖ ਲਓ, ਜੇ ਉਹਦੇ ਕੋਲ ਨਹੀਂ ਤੋਰਨ ਡਿਆ ਉਹਦੇ ਬੋਲਿਆ ਲੈ ਇੱਥੇ ਲਿਆ ਕੇ ਲਾ ਦਈਏ।
ਤੁਰ ਪਿਆ ਉਹਦਾ।
ਤੁਰ ਪਿਆ।
ਹੋਰ ਉਹਨੇ ਕੁੜੀ ਇੰਨਾ ਡੂੰਘਾ ਖੜੇ ਥੱਲੇ ਥੱਲੇ ਪੁੱਟ ਕੇ ਸਭ
ਹੂੰ
ਉਹ ਧਰੇਕ ਲੱਗਦੀ ਮੈਨੂੰ,
ਉਹਨੇ ਸਭ। ਨਹੀਂ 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 ਹਾਂ, ਵੇ ਨਿੰਮ ਤਾਂ ਸਿੱਧੀ ਨਹੀਂ ਜਾਂਦੀ।
ਨਿੰਮ ਨਹੀਂ ਹੈਗੀ।
ਚੰਗਾ ਡੂੰਘਾ ਕਰਕੇ ਲਾਈ ਮਾਂ। ਪੁਰਾਣੇ ਘਰ ਆ, ਮਿੱਟੀ ਦੂਜੀ ਹੈ ਨਾ ਵਿੱਚ ਥੱਲੇ।
ਆਹੋ, ਸਖਤੀ ਹੋ ਜਾਂਦੀ ਹੈ।
ਮੇਰੇ ਘੱਟੋ ਘੱਟ ਮੇਰੇ ਹਿਸਾਬ ਨਾਲ ਇੱਥੇ ਤਿੰਨ ਘਰ ਹੋਣੇ ਆ ਘੱਟੋ ਘੱਟ, ਜਾਂ ਚਾਰ।
ਹਮ, ਮੇਰਾ ਨੀ ਇੱਕ ਇੱਥੇ ਹੋਣਾ ਵਾ।
ਤੇ ਇੱਕ ਆਹ ਇੱਥੇ,
ਹਮ, ਇਹ ਪਤਾ ਕੀ, ਮੇਰੇ ਹਿਸਾਬ ਨਾਲ ਸੱਤੇ ਆਹ ਘਰ ਹੀ ਦੋ ਤੇ ਉੱਥੇ ਮਸ਼ੀਨਾਂ ਮਸ਼ਾਨਾਂ ਲੱਗੀਆਂ।
ਤੇ ਇੱਥੇ ਹੀ, ਤੇ ਇੱਥੇ ਵੀ। ਹੂੰ ਹੂੰ
ਉਹ ਆਪਣੇ ਜਿੱਥੇ ਗਾਈਆਂ ਨਾ, ਇਹ ਮਸ਼ੀਨਾਂ ਦਾ ਹੀ ਕੀਤਾ ਸੀ ਜੁਗਾੜ ਉਹਨਾਂ, ਆਟਾ ਉਟਾ ਪੀਂਹਦੇ ਹੋਣੇ।
ਤੇ ਮੈਨੂੰ ਲੱਗਦਾ ਜਿਹੜਾ ਉਹ ਘਰ ਆ, ਉਹ ਸੰਤਾਲੀ ਦਾ ਸੰਤਾਲੀ ਦਾ ਪਹਿਲਾਂ ਦਾ ਬਣਿਆ ਘਰ ਉਹ ਉਹ ਜਿੱਥੇ ਮਾਈ ਬੁੱਢਾ ਰਹਿੰਦੇ ਆ।
ਆਹੋ, ਉਹ ਤੇ ਪਹਿਲਾਂ ਨੇ
ਮਤਲਬ ਪਿੰਡ ਹੀ ਮੁਸਲਮਾਨਾਂ ਦੇ ਪਹਿਲਾਂ ਹੈਗੇ। ਗਾਈਸ, ਆਹ ਉਹ ਜਿਹੜਾ ਘਰ ਵਾ ਨਾ, ਇੱਥੇ ਮੈਂ ਉਂਗਲ ਦੇ ਨਿਸ਼ਾਨ ਜਾਣ ਡੇ ਜਿੱਥੇ ਉਹ, ਇਹ ਘਰ ਆਪਣਾ ਸੰਤਾਲੀ ਤੋਂ ਪਹਿਲਾਂ ਦਾ ਬਣਿਆ। ਤੇ ਵਿਚਾਰੇ ਮਾਤਾ ਰਹਿੰਦੀ, ਇੱਕ ਬਾਪੂ ਰਹਿੰਦਾ ਵਾ, ਉਹਨੇ ਬੜਾ ਦੇਖ ਰੇਖ ਨਾਲ ਰੱਖਿਆ ਸਾਂਭ ਕੇ ਅੰਦਰੋਂ, ਬਹੁਤ ਵਧੀਆ ਬਣਾਇਆ ਉਹਨਾਂ ਨੇ ਅੰਦਰੋਂ। ਇੱਥੇ ਵੀ ਘਰ ਹੁੰਦੇ ਆ ਪਹਿਲਾਂ ਕਿ ਤਿੰਨ ਘਰ ਹੀ ਕਹਿੰਦੇ ਇੱਥੇ ਪਹਿਲਾਂ।
ਜਾਮ ਨੂੰ ਵੱਢਣਾ ਪੈਣਾ ਹਨਾ, ਇਹ ਸ਼ੈੱਡ ਪਾਉਣੀ ਆ। ਉਹ ਤੇ ਮੈਂ ਤਾਂ ਕਰਦਾ ਪਾ ਹੀ ਲਓ ਕਿ ਸ਼ੈੱਡ ਨੂੰ ਕੀ ਦੱਸਣ ਕਿ ਤੁਸੀਂ ਤਾਂ ਢਿੱਲੇ ਬੜੇ।
ਤੂੰ ਹੀ ਲੰਮੇ ਪਏ ਰਹਿੰਦੇ ਤੇ ਐਂ ਕਰੀਏ।
ਹੂੰ, ਲੰਮੇ ਪੈਣਾ ਮੈਂ ਹੁਣ ਕੀ ਕਰਨਾ।
ਆਹੋ,
ਮੈਂ ਜਦੋਂ ਤੁਹਾਡੇ ਟਾਈਮ ਤੇ ਮੈਂ ਥੱਕਦਾ ਹੀ ਨਹੀਂ ਤੇ ਨਾ ਮੈਂ ਸੌਂਦਾ ਸੀ ਤੇ ਨਾ ਮੈਂ ਬਹਿੰਦਾ ਸੀ।
ਉਹ ਸਮੇਂ ਸਮੇਂ ਦੀਆਂ ਗੱਲਾਂ ਨਾ।
ਨੌਕਰੀ ਲੱਗਣ ਤੋਂ ਪਹਿਲਾਂ ਸੱਤੇ ਬੜਾ ਕੰਮ ਕੀਤਾ।
ਹੂੰ
ਐਵੇਂ ਨਹੀਂ ਲੋਕ ਯਾਦ ਕਰਦੇ ਉੱਥੇ, ਹਜੇ ਵੀ ਗਵਾਲੀਅਰ ਦੇ ਗੱਲਾਂ ਕਰਦੇ।
ਹੂੰ
ਇਹਨਾਂ ਦੇ ਨਾਲ ਕੰਮ ਕਰਦੇ ਰਹੇ ਆ ਤੇ ਉਹਨਾਂ ਨੂੰ ਪਤਾ ਕਿੰਨਾ ਕੰਮ ਆ ਇਹ। ਹੁਣ ਤਾਂਹੀਓ ਕਹਿੰਦੇ ਆ, ਤੇ ਤੇਰੀ ਮਿਹਨਤ ਨੇ ਤੈਨੂੰ ਬੰਨੇ ਲਾਇਆ, ਤੇਰਾ ਜਿਹੜਾ ਦਿਲ ਸੀ ਬੇਈਮਾਨ ਹੈ ਨਹੀਂ,
ਹੂੰ ਹੂੰ
ਤੇ ਤਾਂ ਤੂੰ ਇੱਥੇ ਅੱਪੜਿਆ ਜਿੱਥੇ ਤੈਨੂੰ ਰੱਬ ਨੇ ਅਪੜਾਇਆ। ਹੁਣ
ਹੁਣ ਇਹ 'ਚ ਕੋਈ ਪਾਣੀ ਰੂੜੀ ਰਾੜੀ ਜਾਂ ਉੱਦਾਂ ਹੀ ਲਾ ਦਈਏ?
ਨਹੀਂ ਰੂੜੀ ਪਾਉਣੀ, ਰੂੜੀ ਤਾਂ
ਰੂੜੀ ਨਾ ਪਾਓ, ਇੱਦਾਂ ਹੀ ਲਾ ਦਿਓ, ਬਥੇਰੀ ਰੂੜੀ ਏ। ਬੂਟਾ ਨਾ ਮਰ ਜੇ ਬਹੁਤੀ ਰੂੜੀ ਪਾਤੀ ਤੇ, ਗਰਮੀ ਬੜੀ ਹੈ ਜੇ।
ਸਰ ਰੂੜੀ ਤਾਂ ਸੁੱਟੇ ਕਰਨੀ, ਰੂੜੀ ਤਾਂ ਸੁੱਟੇ ਕਰਨੀ ਵਿੱਚ ਇੱਥੇ ਹੋਰ ਵੀ
ਉੱਦਾਂ ਹੀ ਅਸਰ ਪਹੁੰਚ ਜਿਆ ਕਰਨਾ ਜਦੋਂ ਰੂੜੀ ਖਿਲਾਰੀ ਤੇ।
ਇਹ ਟੋਆ ਘੱਟ ਚਾਹੀਦਾ।
ਲਿਆਵਾਂ ਮੈਂ? ਲਿਆਵਾਂ? ਨਹੀਂ, ਥੱਲੋਂ ਸਕਤਾ ਨਹੀਂ ਜਾਂਦਾ ਬੂਟਾ।
ਅੱਜ ਇਹਨੂੰ ਵੀ ਪਾਣੀ ਲਾਉਣਾ ਇੱਥੇ ਵੀ ਪੁੱਟਾਂਗੇ ਸਵੇਰੇ। ਚੰਗਾ ਗੁਰੂ, ਮੈਂ ਤਾਂ ਨਾ ਸਵੇਰੇ ਲਾਈਏ ਇਹਨੂੰ ਪੁੱਟ ਕੇ ਹੀ, ਕਿ ਨਹੀਂ?
ਲਓ ਗਾਇਸ, ਤੂੰ ਹੀ ਕਰਨ ਡਿਆ ਓਏ।
ਇਹਨੂੰ ਪੁੱਟ ਲਈਏ ਤੇ ਉੱਤੇ ਨਾ ਨਾ ਢਾਹ ਦੇ ਬੂਟੇ ਨੂੰ।
ਉਹ ਧਿਆਨ ਨਾਲ ਲੰਘਿਓ, ਅੱਗੇ ਕੱਚ ਦੇ।
ਕਿੱਥੇ ਕਿੱਥੇ? ਤੇ ਕਾਹ ਚ ਇੱਕ ਪਾਸੇ ਰੱਖਣਾ ਤੂੰ।
ਪਤਾ।
ਬਣੀਆਂ ਸਵੇਰੇ ਆ ਨਾ।
ਆਹੋ, ਤੇ ਚਾਨਣੀਆਂ ਦੋ ਦੇ ਦੋ ਤੇ ਚਾਰ ਦਲੀਆਂ ਦੇ ਦੋ।
ਹੂੰ। ਚਾਰ ਦਿਨ ਦੋ ਚੱਲ ਗਈਆਂ।
ਲਿਆਓ ਬੂਟੇ, ਚਾਹ ਬਣਾਉਣ ਵਾਲੇ, ਜਲਦੀ ਕਰੋ, ਛੇਤੀ ਬਣਾਓ।
ਬਣਾਉਣੇ ਆ। ਚਾਹ ਦਾ ਅਮਲ ਤੇ ਇੱਕ ਟੁੱਟਦਾ ਹੀ ਨਹੀਂ ਨਾ ਬੀਬੀ ਸਾਡੇ ਦਾ, ਕਦੇ ਚਾਹ ਤੇ ਕਦੇ ਮਿੱਠਾ ਪਾਣੀ ਤੇ ਕਦੇ ਰੋਟੀ ਲੈ ਆਓ।
ਹੂੰ ਤੇ ਹੁਣ ਏਦਾਂ ਟਾਈਮ ਪਾਸ ਕਰਨਾ ਗਰਮੀਆਂ 'ਚ, ਹੋਰ ਕੀ ਕਰਨਾ। ਚਲਾ ਬੂਟੇ ਫੜੀਏ ਤੇ ਲੈ ਕੇ ਚੱਲੀਏ ਪਿੱਛੇ, ਲਾ ਦਈਏ।
ਲੈ ਆਓ ਮੈਂ ਫੋਨ।
ਨਹੀਂ, ਤੂੰ ਚੁੱਕ, ਤੂੰ ਚੁੱਕ ਤੂੰ।
ਕਿਹੜਾ ਕਰਨਾ?
ਆਹੋ, ਆ ਚੁੱਕ ਅੰਬ ਵਾਲਾ। ਚਲਾ ਮੈਨੂੰ ਫੜਾ ਦੇ। ਚਲੋ ਬਈ, ਇਹ ਅਮਰੂਦ ਵਾਲਾ ਲੈ ਚੱਲ, ਇਹ ਇੱਕ ਲੈ ਇੱਕ ਲੈ ਜਾਣਾ ਪਹਿਲਾਂ ਫਿਰ ਮੈਂ।
ਸਾਰੇ ਕਰਨੇ ਆ?
ਲਓ ਗਾਇਸ, ਹੁਣ ਆਪਾਂ ਲਾ ਦੇ ਲੱਗੇ ਆ ਜੀ ਬੂਟਾ ਅੰਬ ਦਾ। ਹਮ,
ਅਜੇ ਰਹਿਣ ਦੇ, ਵੱਢਣਾ ਫਿਰ ਉੱਤੇ ਡਿੱਗਾ ਬੂਟਾ ਤੇ ਤੋੜੂਗਾ ਇਹਨੂੰ।
ਕੀ ਵੱਢਣਾ? ਕਿਹੜਾ ਬੂਟਾ?
ਉਹ ਚੱਲ ਫਿਰ ਲਾ ਦੋ।
ਨਹੀਂ ਹੁੰਦਾ ਕੋ ਕਿਉਂ ਹੋ ਜਾਣਾ ਵਾ, ਕਿਉਂ ਨਹੀਂ ਹੋਣਾ? ਨਹੀਂ ਹੋ ਗਏ। ਉਦਾਂ ਛਾਂਗ ਦਿਆ ਕਰੋ ਉਤੋਂ, ਵੱਢਣ ਦੀ ਕੀ ਲੋੜ। ਆਹੋ, ਇੱਕ ਛਾਂ ਬਣ ਜਾਇਆ ਕਰੂਗੀ ਬਹਿਣ ਨੂੰ ਇੱਥੇ। ਲਓ ਜੀ,
ਪਾਣੀ ਲਿਆ ਅੰਮਾ।
ਜਾ ਤੂੰ ਲਿਆ।
ਆ ਪੂਣਾ ਪਾਣੀ ਲਿਆਈ। ਹੋਰ ਡੂੰਘਾ ਕਰਨਾ ਜੇ?
ਬੜਾ ਮੇਰੇ ਹਿਸਾਬ ਨਾਲ ਨਾ।
ਨਹੀਂ।
ਇਹਦੇ ਜਿੰਨਾ ਇਹ ਇਹਦੇ ਜਿੰਨਾ ਟੋਇਆ ਮਾਰ ਲਓ ਨਾ ਥੱਲੇ।
ਜਦੋਂ ਜੜਾਂ ਜੜਾਂ ਪੁੱਟੀਆਂ ਗਈਆਂ ਤੇ ਬਸ, ਜਦੋਂ ਜੜਾਂ ਨੇ ਫੜ ਲਿਆ ਤੇ ਫਿਰ ਥੋੜੀ ਜਾਣਾ ਬੂਟਾ।
ਹੂੰ, ਨਹੀਂ ਫੇਰ ਤੇ ਨਹੀਂ ਜਾਂਦਾ।
ਕਿਹੜੀਆਂ ਨੇ? ਆਹ ਵਾਲੀਆਂ ਨੇ?
ਚਾ ਕੱਢ।
ਲਓ ਪਰੇ ਹੋ ਜਾਓ।
ਸਾਰੇ ਬਈ ਆਪਣੇ ਆਪਣੇ ਘਰਾਂ 'ਚ ਜ਼ਰੂਰ ਬੂਟੇ ਲਾਓ।
ਆਕਸੀਜਨ ਆਏ।
ਹੂੰ ਚਲੋ, ਚਾਹੀਦੇ ਵੇ ਲਾਉਣੇ ਚਾਹੀਦੇ ਬੂਟੇ।
ਬੂਟੇ ਕੱਟ ਦੋਗੇ ਨਾ, ਆਕਸੀਜਨ ਨਹੀਂ ਰਹਿਣੀ।
ਯਾਰ ਉਹ ਅੰਕਲ ਨੇ ਉਹਦਾ ਵੀ ਲਾਇਆ ਬੂਟਾ, ਉਹਦਾ ਨਾਖਾਂ ਦਾ, ਬੜੀਆਂ ਲੱਗੀਆਂ।
ਬੜੇ ਬੂਟੇ ਆ।
ਲਈਏ ਦੋ ਕਣਾ।
ਹੂੰ। ਚੱਲ ਪਰਾਂ ਰੱਖੀ ਇਹਨੂੰ।
ਪਰੇ ਹੋ ਜਾ, ਰੂੜੀ ਤੇ ਪਈ ਹੋਣੀ ਇਹਦੇ ਵਿੱਚ ਵੀ ਪਾਈ ਹੋਣੀ ਇਹਨਾਂ ਨੇ ਨਾ।
ਹੂੰ।
ਚੱਲ ਪਰੇ ਹੋ ਮਨਕੀਰਤ,
ਇਹ ਨਹੀਂ ਮਰਦਾ ਬੂਟਾ ਅੰਬ ਦਾ।
ਉੱਠ।
ਆਹ ਦੇ ਵਿੱਚੋਂ ਕੱਢਦਾ।
ਚੱਲ ਬਸ ਠੀਕ ਹੈ, ਬਸ ਫੇਰ ਮਿੱਟੀ ਪਾਉਣੀ ਆ।
ਹੂੰ।
ਚਲੋ।
ਪਰ ਇਹਨੂੰ ਸਿੱਧਾ ਸਿੱਧਾ ਰੱਖੀਏ,
ਨਾ ਲਾ ਦਈਏ। ਚਲੋ ਜੀ,
ਸਿੱਧਾ ਲਾਉਣਾ ਇਹਨੂੰ ਇੱਕਦਮ।
ਪਾਵਾਂ?
ਗੁਣੀਆਂ ਚ ਲਾਓ, ਗੁਣੀਆਂ ਚ।
ਲਿਆਓ ਕੋਈ ਨਾ।
ਜਾਂ ਤੂੰ ਪਾਣੀ ਲਿਆ, ਅੱਧੀ ਬਾਲਟੀ ਪਾ ਦੇ ਇਹਦੇ 'ਚ।
ਲੈ ਹੋ ਲੈ।
ਆਹੋ, ਲੈ ਆਇਆ ਨਾ ਪਹਿਲਾਂ ਪਾਣੀ ਥੋੜਾ।
ਹੌਲੀ ਹੌਲੀ।
ਡੈਡੀ ਸੇਵਾ ਕਰਨ ਡੇ ਪਾਣੀ ਦੀ।
ਬਸ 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 ਬਸ, ਲੱਕੜ ਦੇ ਗੁਰਮੁਖ ਚੰਗੀ ਤਰ੍ਹਾਂ।
ਇੰਨੀ
ਇੱਕ ਵਾਰੀ ਉਹ ਤਾਰ ਕਰਾ ਦਿਓ, ਇੱਕ ਵਾਰੀ ਭਰ ਦਿਓ ਹਨਾ ਚੱਜ ਨਾਲ।
ਉਹ ਬਸ ਕਰ ਰੱਖਿਆ।
ਬਸ ਕਰ, ਨੱਪ, ਪਾਣੀ ਨਹੀਂ ਪਾਉਣਾ।
ਨਾਲੇ ਇਹਨੂੰ ਫੇਰ ਗੋਡਣਾ, ਚੌੜੀ ਕਰਨਾ ਇਹਨੂੰ ਖੱਡੇ ਨੂੰ ਗਾਂ ਕੱਲ ਨੂੰ।
ਨੱਪ ਦੇ ਨੁੱਕਰੇ ਨੂੰ ਕੰਡੇ ਕੰਡੇ।
ਸਿੱਧਾ ਕਰ ਗੁਰਮੁਖ ਥੋੜਾ ਜਿਹਾ ਇਹਨੂੰ, ਉਰੇ ਨੂੰ ਕਰ ਥੋੜਾ ਮੇਰੇ ਵੱਲ ਨੂੰ। ਇੱਥੇ, ਹਾਂ, ਬਸ ਬਸ।
ਇੰਨੀ ਮਿੱਟੀ ਦਾ ਕੀ ਕਰਨਾ ਜੇ?
ਹੂੰ।
ਇੰਨੀ ਮਿੱਟੀ ਦਾ।
ਮੇਰੇ
ਕਿਹੜੀ ਮਿੱਟੀ?
ਆ
ਸਾਹਮਣੇ ਸੱਤੇ ਲਾਏ ਬੂਟੇ ਉਹਨੇ, ਬੁੱਢੇ ਨੇ।
ਹੂੰ।
ਭੈਣੇ, ਪਹਿਲੇ ਉਹਨੇ ਛੇ ਮਹੀਨੇ ਖੱਡੇ ਪੁੱਟੇ।
ਛੇ ਮਹੀਨੇ ਪਹਿਲਾਂ ਉਹ।
ਖੱਡੇ ਪਤਾ ਕਿੱਡੇ ਕਿੱਡੇ ਬੂਟੇ ਸੀ?
ਹੂੰ।
ਇੱਥੋਂ ਲੈ ਕੇ ਨਹੀਂ ਨਹੀਂ, ਇੱਕ ਖੱਡਾ ਤੇ ਲੈਣ ਲਾਈ ਉਹਨੇ ਸੱਤ ਕੇ ਅੱਠ ਖੱਡੇ ਪੁੱਟੇ।
ਅੱਛਾ। ਹੂੰ। ਹੂੰ।
ਫਿਰ ਉਹਨੇ ਗ- ਗਿਟਕਾਂ ਬੀਜੀਆਂ ਅੰਬਾਂ ਦੀਆਂ ਆਪੇ ਹੀ ਪੈਲੀ 'ਚ, ਇਸ ਤਰ੍ਹਾਂ ਹੀ।
ਅੱਛਾ। ਹੂੰ। ਹੂੰ।
ਫਿਰ ਉਹਦੇ ਨੇ ਘਰੇ ਰੰਬੀ ਨਾਲ ਗਾਚ ਬਣਾਏ। ਲੈ ਗੁਰੂ, ਬਸ ਬਸ ਹੈ।
ਹੂੰ।
ਫਿਰ ਉਹਨੇ ਗਾਚ ਬਣਾਏ।
ਹੂੰ।
ਫਿਰ ਉਹਨੇ ਸਾਰੇ ਲਾਏ ਅੰਬ ਛਤੜੀਆਂ।
ਅੱਛਾ।
ਉਹ ਮੈਂ ਮੇਰੇ ਵਹਿੰਦੇ ਵਹਿੰਦੇ ਅੰਬ ਲੱਗ ਗਏ ਉਹਦੇ। ਇਹ ਜਿਹੜਾ ਜੇ ਸਵੇਰੇ ਕਰਨੇ ਉਹਦਾ ਪਿਓ ਸੀ।
ਅੱਛਾ।
ਰਹਿਣ ਦੇ, ਨਾ ਮਾਰ, ਇੱਥੇ ਨਹੀਂ ਲਾਉਣਾ।
ਤੇ ਜਾਮ ਨੂੰ ਪਤਾ ਉਹਨੇ ਕਿੱਡਾ ਖੜਿਆ ਸੀ ਪੁੱਟ ਕੇ?
ਇਹ ਜ਼ਿਆਦਾ ਮਿੱਟੀ
ਰਹਿਣ ਦੇ ਇਸ ਤਰ੍ਹਾਂ ਹੀ ਮਿੱਟੀ ਰਹਿਣ ਦੇ, ਨਾ
ਹੈਂ,
ਹੂੰ।
ਕਰ ਇਹਦੀ, ਉਹ ਠੋਕ ਦਾਂਗੇ, ਰੋੜੀ ਰਾੜੀ ਪਾ ਦਾਂਗੇ ਤੇ ਮਿੱਟੀ ਇੱਧਰ ਸੁੱਟ ਦਾਂਗੇ।
ਉਹਨਾਂ ਦਾ ਪਹਿਲੋਂ, ਆਹੋ, ਪਹਿਲੋਂ ਹੀ ਉਹਦੀ ਘਰ ਉਹਨਾਂ ਦਾ ਇੱਧਰ ਉਰੇ, ਫਿਰ ਲੈ ਕੇ ਘਰ ਪਰੇ।
ਹੂੰ।
ਤੇ ਗੁਰਮੁਖ ਐਡੇ ਐਡੇ ਬੂਟੇ ਨੂੰ ਉਹਨੇ ਪਾਇਆ ਗਾਚ, ਐਡਾ ਬੂਟਾ ਪੁੱਟਿਆ ਉਹਨੇ। ਇਹ ਥੋੜਾ ਲੰਮਾ ਲੰਮਾ ਘੱਟ ਸੀ ਉਹ, ਪਰ ਹੈ ਹੀ ਐਡਾ। ਉਹਨੇ ਪੁੱਟ ਕੇ ਨਾ ਥੱਲਿਓਂ ਜਿਹੜਾ ਚਾਰ ਚਵੇਰਿਓਂ,
ਹੂੰ, ਬਸ।
ਮੈਨੂੰ ਹੁੰਦੇ
ਤੇ ਫਿਰ ਉਹਨੇ ਗੱਡਾ ਲਿਆਂਦਾ, ਇੰਨੀ ਮਿੱਟੀ ਕੋ ਤਿੰਨ ਦੋ ਕੁਇੰਟਲ ਮਿੱਟੀ ਪੁੱਟੀ ਉਹਨੇ ਨਾਲ, ਤੇ ਉੱਥੇ ਖੱਡਾ ਉਹਨੇ ਪਹਿਲੋਂ ਪੁੱਟਿਆ ਹੈ ਨਾ।
ਹੂੰ। ਅੱਛਾ।
ਜਾਂਦਿਆਂ ਬੂਟਾ ਉਹਨੇ ਖੱਡੇ ਦੇ ਵਿੱਚ ਮਾਰਿਆ ਤੇ ਉਸੇ ਸਾਲ ਜਾਮ ਨੂੰ ਲੱਗੇ।
ਹਾਂ।
ਇਹੋ ਜਿਹਾ ਤਜਰਬੇਦਾਰ ਬੰਦਾ ਉਹ। ਲੈ ਓਏ, ਗਲਾਸ ਫੜ ਚਾਚੇ ਕੋਲੋਂ।
ਤੇ ਡੈਡੀ ਜਦੋਂ ਇੱਥੇ ਇੱਧਰ ਵੇਖੋ ਜੇ ਟੀਨਾਂ ਪਾਈਆਂ, ਬਾਰਾਂ ਬਾਰਾਂ ਫੁੱਟ ਦੀ ਟੀਨ ਪਾਉਣੀ ਘੱਟੋ ਘੱਟ।
ਆਹੋ
ਇੰਨਾ ਉਹ ਬਾਰਾਂ ਫੁੱਟ ਜੇ ਇੱਥੇ ਇੱਥੇ ਤੱਕ ਆਓ ਜੀ ਸ਼ੈੱਡ,
ਯਾਰ, ਤੇਰੀ ਸਮਝ ਫਿਰ ਸਾਰੀ ਜਗ੍ਹਾ ਰੋਕੀ ਸਮਝ।
ਕਰ ਦੋ।
ਇੱਥੇ ਤੱਕ ਆਉਣਾ ਸ਼ੈੱਡ।
ਮੂੰਹ ਲਾ ਕੇ ਵੀ।
ਇੰਨਾ ਹੋਣਾ, ਇੰਨਾ ਬਾਰਾਂ ਫੁੱਟ ਬਣਦਾ ਹੋਣਾ ਉੱਥੋਂ ਲੈ ਕੇ।
ਆਹ ਗਾੜੀ ਖੁੱਲੀ ਬਣਨੀ ਆ, ਡੰਗਰ ਵੀ ਖਲੋਣੇ ਇੱਥੋਂ ਤੱਕ ਠੀਕ ਆ।
ਆਹ ਇੱਥੇ ਤੱਕ ਠੀਕ ਆ।
ਇੱਥੇ ਬੁਰਜੀਆਂ ਆ ਜਾਣੀਆਂ ਤੁਹਾਡੀ ਇੱਕ ਇੱਕ। ਕਿੰਨੀਆਂ ਬੁਰਜੀਆਂ ਨਿਕਲਣੀਆਂ ਪਤਾ ਹੀ?
ਬੁਰਜੀ ਨਿਕਲਣੀ ਤੁਹਾਡੀ ਅੱਠ ਅੱਠ ਫੁੱਟ ਤੇ।
ਆਹੋ, ਉੱਥੋਂ ਲਾ ਲਾ ਕਿੰਨੇ ਫੁੱਟ ਹੈ, ਉੱਥੋਂ ਤੱਕ ਬਣਾਉਣੀ ਖੁੱਲੀ ਜਾਮ ਨੂੰ ਤੱਕ।
ਮੈਂ ਕਹਿੰਦਾ ਉਸ ਉਹ ਚੰਗੀਆਂ ਲੋਹੇ ਵਾਲੀਆਂ ਬੁਰਜੀ।
ਕੀ ਨਹੀਂ, ਉਹ ਨਹੀਂ ਟੀਨਾ ਚੰਗੀਆਂ।
ਨਹੀਂ ਨਹੀਂ,
ਹਾਂ ਵੇ ਗਲਾਸ ਫੜਾ ਇੱਧਰ।
ਗਾਡਰ ਆ ਜਾਂਦੇ ਆ ਲੋਹੇ ਦੇ, ਪੇਂਟ ਕਰਦੀ ਤਾਂ ਨਾ ਚੰਗਾ ਥੋੜੀ ਲੱਗਦਾ ਜਦੋਂ ਪੇਂਟ ਹੋ ਜੇ ਤੇ।
ਪੈਪ ਪੈਪ ਲਿਆ ਜਾਨਾ ਮੈਂ ਫਿਰ ਪਾਣੀ
ਪਾਣੀ ਪੀਣਾ ਕਿਤੇ?
ਦੇ ਦੇ ਥੋੜਾ ਜਿਹਾ।
ਫਿਰ ਪਾਣੀ
ਉਹ ਸਗੋਂ ਉਹ ਠੀਕ ਹੈ ਗਾਡਰ ਵਾਲਾ ਕੰਮ, ਗਾਡਰਾਂ ਵਾਲਾ।
ਹਾਂ, ਕੱਢ ਲਿਆ ਉਹ ਧੋਣੇ ਸੌਖਾ ਰੂ ਬਜਰੀ ਪਾ ਕੇ ਤੇ ਉਹ
ਆ ਥੱਲੇ ਗਾ ਉਹ ਕਰਦੀ ਤੇ ਆ, ਜਿੱਦਾਂ ਪੰਦਰਾਂ ਪੰਦਰਾਂ ਤਿੰਨ ਤਿੰਨ ਚਾਰ ਚਾਰ ਫੁੱਟ ਜਾਣ ਤੋਂ ਥੱਲੇ ਪੰਜ ਪੰਜ।
ਉਹਦੇ ਉੱਤੇ ਫਿਰ ਆਉਣੀਆਂ ਪਲੇਟਾਂ, ਨਟ ਕੱਸੇ ਜਾਣੇ ਉਹਦੇ ਉੱਤੇ। ਹੈਂ?
ਹੂੰ।
ਨਟ ਨਹੀਂ, ਉਹਦੇ ਉੱਤੇ you you welding ਕਰਾ ਲਈਦਾ ਗਾਡਰ ਦੇ ਉੱਤੇ।
ਅੱਛਾ।
ਐਦਾਂ ਐਦਾਂ ਯੂ ਰੱਖ ਲਈਦਾ ਐਦਾਂ,
ਹੂੰ।
ਤੇ ਉਹਦੇ ਵਿੱਚ ਹੀ ਪੈਪ ਦੇ ਦਈਦਾ ਵੱਡਾ ਨਲਕੇ ਵਾਲਾ,
ਉਹ ਰਹਿਣ ਦੇ ਜੇ ਬਾਹਰ ਹੀ ਲਾਉਂਦਾ।
ਲੰਮਾ ਹੀ ਲੰਮਾ ਹੀ ਪੈਪ ਦੇ ਦਈਦਾ
ਰਹਿਣ ਦੇ ਇਹਨਾਂ ਲਿਆ।
ਤੇ ਬਾਅਦ 'ਚ ਉਹਨੂੰ ਵੈਲਡਿੰਗ ਕਰਾ ਦਈਦਾ।
ਅੱਧੀ ਉਹਨੂੰ ਇੰਨਾ ਇੰਨਾ ਨੂੰ ਪਾਣੀ ਪਾ ਦਾਂਗੇ।
ਨਾਲੇ ਜਿਹੜੇ ਸ਼ੈੱਡ ਬਣਾਉਂਦੇ ਉਹਨਾਂ ਦੀ ਸਲਾਹ ਲਵੇ, ਉਹਨਾਂ ਕੋਲ ਸ਼ੈੱਡ ਬਣਵਾਵੇ। ਉਹ ਟੀਨਾ ਟੂਨਾ ਰੱਖ ਕੇ ਸਾਰਾ ਫਿੱਟ ਕਰਕੇ ਜਾਂਦੇ ਆ।
ਉਹ ਡੇਅਰੀ ਫਾਰਮ ਬਣਾਏ ਸੀ ਉਹਨਾਂ, ਇੱਥੇ ਕੰਧ ਨਾਲ ਬਣੇ ਨਹੀਂ, ਇੱਕ ਬੰਨੇ ਵਿੱਚੋਂ ਕੰਧ ਛੋਟੀ ਛੋਟੀ ਕੰਧ
ਆਹੋ, ਹੁਣ ਆਹ ਜਿਹੜੀ ਹੁਣ ਆਹ ਚੋਂ ਚਾਰ ਇੰਚ ਇੰਚ ਦੀ ਇੱਟ ਕੱਢਣੀ ਆ, ਇਹਦੇ ਵਿੱਚ ਟੀਨਾ ਦੇ ਦੇਣੀ ਆ,
ਆ, ਤੇ ਇਹਦੇ ਵਿੱਚ ਹੀ ਆਪਾਂ ਖੜਾ ਬਸ।
ਤੇ ਜੇ ਸਪੋਰਟ ਦੇਣੀ ਆ ਤੇ ਫੇਰ ਤੁਹਾਨੂੰ ਸਿੱਧੀ ਪਾਉਣੀ ਪੈਣੀ ਵਿੱਚ ਪਿੱਕ ਦਾ
ਕੋਟ ਗਏ ਉੱਥੇ ਜਾਣੀਆਂ ਤੇਰੀਆਂ ਚਾਦਰਾਂ ਆ ਜਿਹੜਾ ਆੜਾ ਸੀਮੈਂਟ ਲੱਗਾ ਇੱਥੇ
ਚੈਨਲ ਪਾਉਣਾ ਪੈਣਾ।
ਇੱਥੇ ਲਾ ਦਈਏ ਨਾਰ ਦਾ।
ਹੂੰ, ਇਹ ਪੈਪਾਂ ਅੰਦਰ ਕਰ ਲੈਣਾ ਬੰਦਾ,
ਹੈਨਾ। ਆ ਤੇ ਇਹ ਇੱਥੇ ਇੱਥੇ ਤੇ ਆ ਜਾਣੀ ਆ।
ਸ਼ੈੱਡ ਉਹ ਲੈਂਟਰ ਦੇ ਉੱਤੇ ਤੱਕ ਜਾਣਾ ਚਾਹੀਦਾ।
ਇਹ ਇਹ ਚਾਦਰਾਂ ਇੱਥੇ ਆ ਜਾਣੀਆਂ ਕਿ ਨਹੀਂ?
ਹੂੰ, ਕਿਹੜੀਆਂ?
ਟੀਨਾ ਦੇ ਉੱਤੇ ਰਖਾਇਓ।
ਨਹੀਂ ਨਹੀਂ ਨਹੀਂ, ਤਾਂ ਰੱਖਣੀਆਂ ਹੈਗੇ।
ਆਹੋ ਆਹੋ, ਜਿੰਨੀਆਂ ਵੀ ਹੋ ਜਾਣ ਮਤਲਬ ਉਹਦੇ ਹਿਸਾਬ ਨਾਲ ਢਾਲ।
ਆਹੋ, ਉਹ ਮਤਲਬ ਉਹ ਜਿਹੜਾ ਲੈਂਟਰ ਦੇ ਥੱਲੇ ਆ ਨਾ, ਜਿਹੜੀ ਥੱਲੇ ਥੱਲੇ ਵਾਲੀ ਇੱਟ ਆ, ਬਸ ਉਹ ਝਾੜਨੀ ਉਹਦੇ ਵਿੱਚ ਹੀ ਵਾੜ ਦੇਣੀ ਆ।
ਆਹੋ। ਹੂੰ। ਆ ਤੇ ਇੱਧਰੋਂ ਇੱਧਰੋਂ ਮਤਲਬ ਇੱਥੇ ਐ ਹੋਣਾ ਬਾਈ ਇੰਨਾ ਕੁ।
ਹੂੰ, ਹਾਂ ਹਾਂ,
ਇੰਨਾ ਹੀ ਫਰਕ ਪੈਣਾ, ਪਾਣੀ ਰਿੜ ਕੇ ਆ ਜਾਣਾ। ਇਹ ਖਰਚਾ ਕੋਈ ਨੀ ਗਾ, ਇਹ ਤੇ ਕਰ ਛੱਡੋ।
ਨਾ ਤਾਂ ਇੱਥੇ ਨਾਲੀ ਬਣਾ ਕੇ ਤੇ ਚੱਲ ਇੱਧਰ ਨਾ ਅੱਗੇ ਆਪਣੀ ਨਾਲੀ ਜਾਣ ਡਈ ਆ, ਉਹਦੇ 'ਚ ਪਾਣੀ ਚੱਲ ਜਿਆ ਕਰੂਗਾ ਮੀਂਹ ਦਾ।
ਪਾਣੀ ਨਾਲੇ ਕਿੰਨਾ ਕੁ ਪਾਣੀ ਇੱਥੇ ਜੀ ਆਹ ਮੀਂਹ ਦਾ ਜਾਣਾ ਜਾਣਾ, ਮੀਂਹ ਦਾ ਇੱਥੇ ਜੀਰੀ ਜਾਂਦਾ ਕੁੜੀ ਆ।
ਮੀਂਹ ਦਾ ਤੇ ਪੈਲੀ 'ਚ ਪੱਠੇ ਬੀਜ ਕੇ ਤੇ ਚੱਲ ਪੱਠੇ ਲੈਣ ਦੇ ਉੱਥੋਂ, ਤੇ ਡੰਗਰ ਸਿੱਧੇ ਲੈਣ ਮਾਰ ਇੱਧਰ ਬੰਨ ਤੇ, ਤੇ ਨਾਲ ਹੀ ਨਾਲ ਹੀ ਰੂੜੀ ਲੈ ਗਏ ਇੱਥੋਂ ਹੀ।
ਹੂੰ। ਬੰਦ ਇੱਥੇ ਕਿੰਨੇ ਵੱਜਣੀਆਂ? ਦਸ ਗਾਈਆਂ ਆਰਾਮ ਨਾਲ ਵੱਜਣੀਆਂ।
ਹੂੰ, ਨਾਲੇ ਨਾਲੇ ਛਾਂ ਰਹਿੰਦੀ ਨਾਲੇ ਇੱਥੇ ਸਾਰੀ ਦਿਹਾੜੀ।
ਕਰ ਲੋ
ਦਾਦੂ।
ਕਰ ਲੋ, ਰੁਪਈਆ ਲੱਖ ਲੱਗ ਜੂ ਇੱਥੇ ਜ਼ਿਆਦਾ ਜ਼ਿਆਦਾ।
ਹੂੰ,
ਲੱਖ ਲੱਖ ਵੀ ਨਹੀਂ ਲੱਗਣਾ ਮੇਰੇ ਹਿਸਾਬ ਨਾਲ।
ਨਹੀਂ ਇੰਨੇ ਨਹੀਂ ਲੱਗਦੇ,
ਇੱਥੇ ਲਾ ਦਈਏ ਨਾਰ।
ਚੱਲ ਲੱਖ ਮੰਨ ਕੇ ਚੱਲੋ ਮੋਟਾ ਮੋਟਾ। ਥੱਲੇ ਜੇ ਜੇ ਥੱਲੇ ਇੱਟਾਂ ਵੀ ਲਾਈਆਂ ਥੱਲੇ ਕੋਈ।
ਲਾ ਦੇ ਲਾ ਦੇ, ਠੀਕ ਹੈ ਇੱਥੇ ਕੁ।
ਹਨਾ।
ਆਹੋ, ਨਾਰ ਇੱਥੇ ਲਾ ਦੋ ਤੇ ਅਮਰੂਦ।
ਆ ਟਮਾਟਰ ਤੋੜ ਲਓ ਤੇ ਜੇ ਕੋਈ ਵੇਚਦੇ ਤੇ ਵੇਚ ਦਿਓ।
ਨਹੀਂ, ਆਪਾਂ ਅਜੇ ਖਾਣੇ ਨੇ ਹੁਣ।
ਖਾਣੇ ਕਿੰਨੇ ਖਾ ਲੈਣੇ ਆ, ਇਹ ਤਾਂ ਗਲ ਜਾਣੇ ਨੇ।
ਨਾ ਨਾ, ਕੱਲ ਨੂੰ ਫੇਰ ਤੋੜਾਂਗੇ, ਅੱਜ ਤੋੜ ਕੇ
ਨਾ ਤਾਂ ਵੇਚ ਦਿਓ ਇਹਨੂੰ ਕਿ ਹੋਰ ਕੀ ਹੈ।
ਹੈਂ।
ਵੇਚ ਦਿਓ ਇਹਨਾਂ ਨੂੰ, ਗਲ ਜਾਣੇ, ਕਿੰਨੇ ਖਾ ਲੈਣੇ ਤੁਸੀਂ।
ਨਹੀਂ ਨਹੀਂ, ਪੱਕੇ ਪੱਕੇ ਤੋੜੀ ਜਾਣ ਡੇ ਨਾ ਅਸੀਂ।
ਹੈ ਹੀ ਹੈ ਹੀ ਬੜੇ ਨੇ, ਘੱਟੋ ਘੱਟ ਦਸ ਕਿਲੋ
ਆਵੇ ਲੱਗ ਪਏ ਨੇ ਗੱਲ ਟਕਾਨ, ਹੁਣ ਮੈਂ ਮੁਕਾ ਦੇਣੇ ਨਾਲ।
ਦਸ ਕਿਲੋ ਹੋਣੇ ਘੱਟੋ ਘੱਟ ਵੀ ਟਮਾਟਰ। ਬਹੁਤ ਵੇਖੋ ਸਾਰਾ ਥੱਲੇ ਹਮ,
ਅੱਜ ਪਾਣੀ ਲਾ ਦੇਣੇ, ਅੱਜ ਪੱਕਣੇ ਤੁਹਾਡੇ ਗਰਮੀਆਂ ਚ ਆਵੇ।
ਇੱਕ ਇੱਧਰ ਲਾਉਣਾ।
ਨਾਰ ਦਾ ਲਾ ਦਿੰਦੇ ਇੱਥੇ।
ਲਾ ਦੇ ਨਿਸ਼ਾਨੀ ਰੂ ਬੱਚਿਆਂ ਦੀ।
ਹੂੰ।
ਅੱਸੀ ਦਾ ਤਾਂ ਪਤਾ ਨਹੀਂ ਭੈਣ ਦੀ ਮਿੱਟੀ ਦਾ ਸੇਕ ਮਾਰਨ ਦੀ।
ਹੈਂ?
ਗੁਰਮਾ ਨਾਰ ਦਾ ਜੇ ਲਾਉਣਾ ਹੀ ਨਾ, ਇੱਥੇ ਨਾ ਲਾ।
ਨਹੀਂ, ਨਾਰ ਦਾ ਕਹਿੰਦੇ ਵਿੱਚ ਨਹੀਂ ਲਾਈਦਾ ਬੂਟਾ।
ਨਹੀਂ, ਮੈਂ ਦੂਰ ਲੈ ਗਿਆ ਇਹਨੂੰ, ਇੱਥੇ ਲਿਆ ਇੱਥੇ।
ਇੱਥੇ ਅਮਰੂਦ ਦਾ ਠੋਕ ਦੋਗੇ, ਨਾਰ ਦਾ ਵਿੱਚ ਨਹੀਂ ਲਾਉਣਾ।
ਹੈਂ,
ਯੂਟਿਊਬ ਤੇ ਡਿਆਂ ਵੇਖਣ ਮੈਂ,
ਚੱਲ ਵੇ ਲਾ ਦੇ ਇੱਥੇ।
ਅੱਛਾ ਅੱਛਾ।
ਕਹਿੰਦੇ ਉਹ ਸਾਈਡ ਤੇ ਲਾਓ ਬੂਟਾ ਲਾਉਣਾ।
ਚੱਲ ਪੁੱਟ ਦੇ ਤੂੰ।
ਚਲੋ ਗਾਇਸ, ਹੁਣ ਆਪਾਂ ਲਾ ਲਈਏ ਦੋ ਕੁ ਬੂਟੇ।
ਪਰਲੇ ਬੰਨੇ ਕਰ ਮਿੱਟੀ ਰੂੜੀ ਵਾਲੇ ਬੰਨੇ ਤੇ
ਇੰਨਾ ਕੁ ਆਪਾਂ ਵਲੋਗ ਬਣਾਇਆ ਸੀ ਆਪਣਾ।
ਸਾਰੀ।
ਤੇ ਮਨਕੀਰਤ ਦਾ ਲਾਉਣ ਲਾਉਣ ਡਿਆ ਪਾਣੀ ਬੂਟਿਆਂ ਨੂੰ।
ਇਹ ਨਾਰ ਲਗਾ ਨਾਲ ਇੱਥੇ।
ਆਹ ਹੀ ਪੁੰਨ ਵਾਲਾ ਕੰਮ ਆ ਮਨਕੀਰਤ।
ਪਰ ਇਹ ਨਿੰਬੂ ਵੱਲ ਵੀ ਲੈ ਜਾਣਾ ਫਿਰ।
ਆਹੋ, ਇੱਧਰ ਇਹਨੂੰ ਪਾਈਦਾ ਔਨ।
ਇਹਨੂੰ ਰਹਿਣ ਦੇ ਤੇ ਇਹਨਾਂ ਨੂੰ,
ਉਹਨੂੰ ਰਹਿਣ ਦੇ ਅੰਬ ਨੂੰ ਪੈ
ਚਲੋ ਗਾਇਸ, ਫਿਰ ਮਿਲਦੇ ਹਾਂ ਨਵੇਂ ਵਲੋਗ 'ਚ।
ਅੰਬ ਲੱਗੇ।
ਤੇ ਥੋੜਾ ਜਿਹਾ ਕੰਮ ਕਰ ਲਈਏ ਆਪਾਂ।
ਇਹਨੂੰ ਰਹਿਣ ਦੇ ਉਧਰ ਉਧਰ ਲੈ ਜਾ।
ਇੱਧਰ।
ਓਏ ਇੱਧਰ ਨਹੀਂ, ਇਹਨੂੰ ਆਪੇ ਮੰਨ ਲੈ ਬਾਬਾ।
ਡੈਡੀ ਨੇ ਕਰਤੇ ਬਤਾਊਂ ਹੀ ਬਤਾਊਂ।
ਡੰਗ ਹੋ ਗਿਆ।
ਡੈਡੀ ਦੀ ਰੂਹ ਖੁਸ਼ ਹੁੰਦੀ ਨਾ ਇਦਾਂ ਲੱਥੇ ਸਬਜੀ।
ਸਹੀ ਗੱਲ ਹੈ ਯਾਰ।
ਹੈਂ
ਗਾਇਆ ਕਰੋ ਕਿ ਦੱਬ ਦੱਬ ਕੇ। ਆ ਭਰਨ ਵਾਲੇ ਵੀ
ਹੈਂ
ਆ ਵਿੱਚ ਭਰਨ ਵਾਲੇ ਬੈਂਗਣ ਵੀ ਨੇ,
ਅਜੇ ਵਿੱਚ ਹੋਰ ਲੱਗਣ ਡਏ ਅਜੇ।
ਨਾਲੇ ਭਰਨ ਵਾਲੇ ਨੇ ਬੈਂਗਣ ਵਾਲਾ।
ਹੂੰ।
ਵਿੱਚ ਬੂਟੇ ਦੂਜੇ ਆ, ਵਿੱਚ ਭਰਨ ਵਾਲੇ ਆ।
ਜਾਂ ਤਾਂ ਪਰਸੋਂ ਫੇਰ ਹੋਏ ਨੇ ਤੋੜਨ ਵਾਲੇ।
ਦੋ ਤਰ੍ਹਾਂ ਦੇ ਬੂਟੇ ਆ ਇਹ।
ਆਹ ਇੱਕ ਇੱਧਰ ਲੱਗਾ ਜੇ।
ਤੋੜ ਲਾ।
ਆਹ ਉਹ ਵੇਖੋ ਥੱਲੇ, ਆਹ ਵੇਖੋ।
ਨਾ ਕਰ ਕੀ ਦਿਆਂਗਾ ਇਹਨੂੰ, ਅਜੇ ਭਰਾਂਗੇ ਚੰਗੀ ਤਰ੍ਹਾਂ। ਇਸ ਤਰ੍ਹਾਂ ਲਾ ਦੇ ਬਾਈ ਜੇ ਬਾਬਾ ਨੁੱਕਰੇ ਰੱਖ ਇੱਥੇ।
ਲਿਆ ਲਿਆ ਬਾਬਾ, ਲਿਆ
ਹੂੰ ਲਓ ਜੀ, ਫੜੋ।
ਲਿਆ ਡੱਡੂ ਅਮਰੂਦ ਦਾ।
ਚਲੋ
ਲਓ ਜੀ।
ਲੈ ਗਿਆ।
ਦੋ ਜਾ ਦੋ ਜਾ।
ਹੈ ਨਹੀਂ ਇਹ ਚ ਬਸ।
ਹੂੰ। ਚੱਲ ਆ ਜਾ, ਬੜੇ ਨੇ ਹੋ ਗਿਆ ਕਿ ਆ ਲੈ ਟਮਾਟਰ ਵੀ ਦੇਣਾ, ਇੱਧਰ ਆ।
ਲਓ ਜੀ, ਬੜੇ ਵਧੀਆ ਹੋ ਗਏ ਹੈਗੇ। ਘਰ ਦੀ ਸਬਜ਼ੀ।
ਇੱਧਰ ਆ, ਇੱਧਰ ਆ।
ਮੋਟਰ ਚਲਾ ਕੁੜੀ।
ਜਾਓ ਸੱਤੇ ਵਾਲ ਕਰ ਦੋ ਬੰਦ।
ਲਓ ਜੀ, ਪੂਨਮ ਲੈ ਆਈ ਆਪਣੇ ਵਾਸਤੇ ਸ਼ੇਕ ਬਣਾ ਕੇ ਸਾਰਿਆਂ ਵਾਸਤੇ, ਤੇ ਚਾਹ ਦਾ ਆਰਡਰ ਮਾਰਿਆ ਸੀ ਤੇ ਕਹਿੰਦੇ ਨਹੀਂ ਜੀ ਸ਼ੇਕ ਪੀਓ।
ਗਰਮੀ ਜ਼ਿਆਦਾ,
ਅਸੀਂ ਚਾਹ ਪੀਣੀ ਆ।
ਹੂੰ।
ਗਰਮੀ ਜ਼ਿਆਦਾ।
ਤੇ ਇਹ ਨਾ ਸੋਚੋ ਕਿ ਸਾਨੂੰ ਸ਼ੇਕ ਪਿਆ ਕੇ ਤੁਹਾਨੂੰ ਚਾਹ ਨਾ ਦਵੋਗੇ।
ਨਹੀਂ ਪੀਣੀ ਚਾਹ।
ਲਓ ਜੀ, ਆਹ ਲੈ ਤੂੰ ਆਹ ਤੂੰ ਟਮਾਟਰ ਲੈ, ਤੈਨੂੰ ਸ਼ੇਕ ਦੀ ਜਗ੍ਹਾ ਟਮਾਟਰ ਦਿੱਤੇ ਸੀ।
ਹਾਂ, ਮੈਂ ਡੈਡੀ ਨੇ ਚਾਹ ਹੀ ਪੀਣੀ ਆ। ਇਹਨਾਂ ਨੇ ਤੁਹਾਨੂੰ ਸ਼ੇਕ ਬਣਾ ਕੇ ਪਿਆ ਦੇਣ ਟਮਾਟਰਾਂ ਦੇ।
ਆਹੋ ਹੋਰ।
ਉਹਨੂੰ ਮੈਂ ਸਾਰੇ ਪਾ ਦੀ ਟਮਾਟਰ ਦੇ।
ਓਹ ਇੰਨੇ।
ਹੋਰ।
ਪੀਣਾ ਨਹੀਂ ਡੈਡੀ?
ਨਾ ਨਾ, ਇਹ ਪਾ ਦਿਓ ਟਮਾਟਰ ਸਾਰੇ ਇਹਦੇ, ਵੇਖੋ ਸਵਾਦ ਬਣਦਾ।
ਮੁੜ ਕੇ ਖਾ- ਆਖਣ ਸਬਜ਼ੀ ਬਣੀ ਨੀ ਸਵਾਦ।
ਹੈਂ?
ਹੈਂ?
ਮੈਂ ਮੁੜ ਕੇ ਆਖਣ ਸਬਜ਼ੀ ਨੀ ਸਵਾਦ ਬਣੀ, ਸਾਰੇ ਟਮਾਟਰ।
ਨਹੀਂ ਨਹੀਂ ਬਣੇਗੀ। ਆਹੋ, ਇਹਦੇ ਨਾਲ ਸਵਾਦ ਬਣਦੀ ਜੀ, ਟਮਾਟਰਾਂ ਤੇ ਬਹੁਤੀ ਸਵਾਦ ਬਣਦੀ ਹੈ ਤੇ।
ਆਹੋ। ਭਿੰਡੀਆਂ, ਬਤਾਊਂ, ਕਰੇਲੇ, ਟਮਾਟਰ, ਹਰੀਆਂ ਮਿਰਚਾਂ।
ਬਾਪੂ ਜੀ, ਉਧਰ ਬੱਦਲ ਦਿਖਾਓ, ਉਧਰ ਬੱਦਲ ਵੇਖੋ।
ਆਹੋ, ਬੱਦਲ ਹੋਣ ਡਿਆ ਵਾਕਿਆ ਹੀ ਓਏ।
ਇੱਧਰ ਨੀ ਛੇਤੀ ਹੋਣੀਆਂ ਹੁਣ ਇਹ ਕੱਲ ਦੀਆਂ। ਉਧਰ ਪਰੇ ਪਰੇ ਹੋਈਆਂ।
ਉਹੀ ਗੁਰੀ ਨੇ ਪਲੇਟ ਭਰ ਲਈ ਉਹ ਟਮਾਟਰਾਂ ਨਾਲ।
ਸੇਮ।
ਹੈਂ? ਸੁੱਟੀ ਨਾ, ਠੀਕ ਆ, ਧਿਆਨ ਨਾਲ ਜਾਈ।
ਚੰਗੇ ਪੈਸੇ ਕਮਾਉਂਦੇ ਉਹ ਵੀ ਗੁਰੂ।
ਹੂੰ।
ਆਹ ਵੇਖੋ, ਪੂਰੀ ਪਲੇਟ ਭਰ ਗਈ ਆ।
ਅੱਗੇ ਜੇ ਉਹ ਹੋਰ ਹੀ ਲੈ ਗਈ ਆ ਕੇ।
ਹਾਂਜੀ।
ਆਹ।